ਚੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਅੱਜ ਅਜੈਕਟਿਵ ਦੀ ਮੀਟਿੰਗ ਦੇ ਵਿੱਚ ਆਉਣ ਦੇ ਸਾਲ ਦਾ ਜਿਹੜਾ ਪ੍ਰੋਪੋਜ਼ਡ ਬਜਟ ਹੈ ਆ ਉਹਦੀ ਸਾਬ ਕਮੇਟੀ ਜਿਹੜੀ ਬਣਾਈ ਸੀ ਉਹ ਸਾਬ ਕਮੇਟੀ ਨੇ ਆਪਣੀ ਰਿਪੋਰਟ ਸਬਮਿਟ ਕਰ ਦਿੱਤੀ ਆ ਤੇ 29 ਮਾਰਚ ਨੂੰ 1 ਵਜੇ ਜਿਹੜਾ ਜਨਰਲ ਬਜਟ ਅਜਲਾਸ ਜਿਹੜਾ ਚੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੂਚੇ ਤੌਰ ਤੇ ਜਿਹਦੇ ਵਿੱਚ ਧਰਮ ਪ੍ਰਚਾਰ ਕਮੇਟੀ ਸ਼ਾਮਲੀ ਗੋਦਰਾ ਪ੍ਰਬੰਧਕ ਕਮੇਟੀ ਜਨਰਲ ਬੋਰਡ ਫੰਡ ਟਰੱਸਟ ਤੇ ਪ੍ਰੈਸਾਂ ਨਾਲ ਦਾ ਸਾਰਾ ਜਿਹੜਾ ਆ ਉਹ ਬਜਟ ਜਿਹੜਾ 29 ਤਰੀਕ ਨੂੰ ਜਨਰਲ ਹਾਊਸ 'ਚ ਪੇਸ਼ ਹੋਊਗਾ ਦੂਸਰਾ ਜਿੰਨੇ ਮੁਲਾਜ਼ਮ ਆ ਸ਼ਾਮਲੀ ਗੋਦਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਨੂੰ 3% ਜਿਹੜਾ ਵਗਿਹਾਈ ਪੱਤਾ ਉਹਦਾ ਵੀ ਅੱਜ ਫੈਸਲਾ ਹੋਇਆ ਇਹਨਾਂ ਨੂੰ ਦਿੱਤਾ ਜਾਊਗਾ ਇਹ ਤੋਂ ਇਲਾਵਾ ਇੱਕ ਬਹੁਤ ਪਿਛਲੇ ਦਿਨਾਂ ਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤਾ ਕਿ ਵਿਦਿਆਰਥੀਆਂ ਦੀ ਰੁਚੀ ਘਟਾਉਣ ਲਈ ਤੇ ਸਿੱਖੀ ਚਿਹਰੇ ਪਰਗਟ ਕਰਨ ਲਈ ਆਈਐਸ ਆਈਪੀਐਸ ਦੀ ਅਕੈਡਮੀ ਜਿਹੜੀ ਉਸਫਤਾਪੂਰਬ ਨੇਚੇ ਅਕੈਡਮੀ ਉਹ ਚੰਡੀਗੜ੍ਹ ਵਿਖੇ ਚੱਲ ਰਹੀ ਆ ਜਿਹਦੇ ਵਿੱਚ ਬੱਚੇ ਮਹਿਮੇ ਗਾਹੇ ਵਗਾਹੇ ਜਾਂਦਾ ਰਹਿੰਦਾ ਮੈਂਤ ਵੀ ਕਰ ਰਹੇ ਆ ਤੇ ਖੁਸ਼ ਵੀ ਆ ਕਿ ਸਾਨੂੰ ਲੱਖਾਂ ਰੁਪਏ ਲਾ ਕੇ ਪ੍ਰਾਈਵੇਟ ਅਕੈਡਮੀਆ ਦੇ ਵਿੱਚ ਜਾਣਾ ਪੈਂਦਾ ਸੀ ਉਹ ਆਪਣੀਆਂ ਸਫਲਤਾਪੂਰਕ ਉਹਨਾਂ ਦਾ ਸਾਲ ਪੂਰਾ ਹੋ ਜਾਣਾ April ਚ ਪ੍ਰੀਲਿਮਰੀ ਟੈਸਟ ਵੀ ਜਦ ਤੱਕ ਹੋ ਜਾਣਾ ਉਹ ਉੱਥੇ ਚਾਲੂ ਕੀਤੀ ਸੀ ਮੇਰਾ ਆਪਣੇ ਤੌਰ ਤੇ ਹੁੰਦਾ ਵੀ ਕੋਈ ਵੀ ਚੀਜ਼ ਅਨਾਉਂਸ ਨਾ ਕਰੀਏ ਲਾਂਚ ਜਦੋਂ ਹੋ ਜਾਏ ਉਦੋਂ ਹੀ ਉਹਦੇ ਬਾਰੇ ਕੋਈ ਖਬਰ ਦਿੱਤੀ ਜਾਵੇ ਹੁਣ ਅਸੀਂ ਐਸ ਸਾਲ ਜਲਾਈ ਦੇ ਵਿੱਚ ਪਾਂਥ ਰਤਨ ਜਿਹੇਦਾਰ ਗੁਰਚਰ ਸਿੰਘ ਤੋੜਾ ਇੰਸਟੀਚਿਊਟ ਬਹਾਦਰਗੜ ਪਟਿਆਲੇ ਵਿਖੇ ਜਿਹੜਾ ਉਹਦੇ ਵਿੱਚ ਅਸੀਂ 40 ਬੱਚੇ ਪੀਸੀਐਸ ਜੁਡੀਸ਼ਰੀ ਦੇ ਉਹਨਾਂ ਨੂੰ ਅਸੀਂ ਕ੍ਰਾਈਟਰੀਆ ਸਾਡਾ ਉਹੋ ਹੀ ਆ ਕਿ ਵਿਦਵਾਨ ਜਿਹੜੇ ਸੱਜਣ ਜਿਹੜੇ ਉਹਨਾਂ ਨਾਲ ਸੰਬੰਧਤ ਆ ਪੋਚਰ ਰਟਾਇਰਡ ਸੈਸ਼ਨ ਜੱਜ ਔਰ ਉਹਦੇ ਵਿੱਚ ਰਟਾਇਰਡ ਆਈਐਸ ਆਫੀਸਰ ਔਰ ਜਿਹੜੇ ਚੰਗੇ ਵਿਦਵਾਨ ਤੇ ਪੜ੍ਹੇ ਲਿਖੇ ਉਹਨਾਂ ਦੀ ਜੋ ਸਬ ਕਮੇਟੀ ਬਣਾਈ ਆ ਉਹ ਸਬ ਕਮੇਟੀ ਸਾਰੀ ਚੋਣ ਕਰੂਗੀ ਉੱਥੇ ਸਾਡੇ ਕੋਲ ਜਿੰਨੀ ਕ ਵਿਵਸਥਾ ਹੈਗੀ ਹੁਣ ਤੱਕ ਉਹ ਵਿਵਸਥਾ ਮੁਤਾਬਕ ਅਸੀਂ ਨਵੀਂ ਨਾਲ ਇੱਕ ਬਿਲਡਿੰਗ ਵੀ ਬਣਾਉਣ ਜਾ ਰਹੇ ਹਾਂ ਜਿਹੜੇ ਮੇਲ ਮੈਂਬਰ ਹੋਣਗੇ ਉਹਨਾਂ ਲਈ ਸਾਡੇ ਕੋਲ ਹੈਗਾ ਆਲਰੇਡੀ ਉੱਥੇ ਹੋਸਟਲ ਮੈਸ ਵੀ ਸਾਡੇ ਕੋਲ ਰੌੜਾ ਰਿਹਾ ਉੱਥੇ ਚੱਲ ਰਹੀ ਆ ਤੇ ਦੂਸਰੇ ਅਸੀਂ ਉਹ ਬੱਚਿਆਂ ਲਈ 15 ਕਮਰੇ ਬੇਟੀਆਂ ਲਈ ਉਹ ਨਾਲ ਸਾਡੇ ਉਸੇ ਕੰਪਲੈਕਸ ਦਾ ਹਿੱਸਾ ਹੈ ਉਹ ਅਸੀਂ ਤਿਆਰ ਕਰਕੇ ਤੇ ਉਹ ਇਸ ਸਾਲ ਸ਼ੁਰੂ ਕਰ ਦੇਣੀ ਆ ਜਿਹਦੀ ਇੱਕ ਜੁਲਾਈ ਦੇ ਵਿੱਚ ਬੱਚਿਆਂ ਦੀ ਚੋਣ ਕਰਕੇ ਸ਼ੁਰੂਆਤ ਕਰ ਦਿੱਤੀ ਜਾਊਗੀ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ YouTube ਚੈਨਲ ਦਮਦਮਾ ਸਾਹਿਬ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਿਹੜਾ ਆ ਉਹ ਵੀ ਚਾਲੂ ਕਰਦਾ ਅੱਜ ਫੈਸਲਾ ਇੱਥੇ ਹੋਇਆ। ਉਹ ਤੋਂ ਇਲਾਵਾ ਜਿਹੜੇ ਕਿਸਾਨ ਬੈਠੇ ਆ ਬਾਰਡਰ ਦੇ ਉੱਤੇ ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਤੇ ਮੈਡੀਕਲ ਸੇਵਾਵਾਂ ਦੀ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ ਪਰ ਅੱਜ ਅਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਕਤਰਤਾ ਆਪਣੇ ਹੱਕੀ ਮੰਗਾਂ ਲੈ ਸੰਘਾਸ਼ ਕਰ ਰਿਹਾ ਕਿਸਾਨਾਂ ਨਾਲ ਖਾਣ ਦੀ ਬਚਨ ਬੰਦਤਾ ਦੁਹਰਾਉਂਦੀ ਹੈ ਅਤੇ ਕੇਂਦਰ ਪੱਤਰੋਂ ਇਹ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਵੇਗਾਨ ਕੀ ਵਾਲਾ ਵਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਤਰ੍ਹਾਂ ਤੋਂ ਮੰਨੀਆਂ ਜਾਣ। ਉਹ ਤੋਂ ਇਲਾਵਾ ਇੱਕ ਬੜਾ ਕਿਉਂਕਿ ਸ਼ੰਭ ਦੇ ਜੰਮਿਆਂ ਨੂੰ ਕਹਿੰਦੇ ਨਿਤਮ ਹਿਮਾ ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂਬੱਧੀ ਸੰਘਰਸ਼ ਕਰਨਾ ਪੈਂਦਾ। ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਭਲਵਾਨ ਸਿੰਘ ਰਾਜਵਾਨੀ ਦੀ ਉਹ 5 ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ ਉਹ ਕਮੇਟੀ ਜਦੋਂ ਜਿਆਦ ਕਰ ਰਹੀ ਆ ਭਾਰਤ ਸਮਾ ਜਿਹੜਾ ਉਹ ਸਾਨੂੰ ਵਿੱਚ ਇੱਕ ਸਮਾ ਮਿਲਿਆ ਵੀ ਸੀ ਪਰ ਉਹ ਗਾਂ ਸਮੇਂ ਦੀ ਅਸੀਂ ਅੜੀਕ ਦੇ ਵਿੱਚ ਹੁਣ ਇੱਕ ਜਿਹੜਾ ਅਨਮਨੁੱਖੀ ਕੰਮ ਅਨਮਨੁੱਖੀ ਮੈਂ ਇਸ ਕਰਕੇ ਕਹਿੰਦਾ ਹਿਊਮਨ ਰਾਈਟਸ ਦੀ ਜਿਹੜੇ ਬਾਇਓਲੇਸ਼ਨ ਹੁੰਦੀ ਆ ਉਹ ਕੁਝ ਤਾਂ ਟੌਰਚਰ ਕਰਨਾ ਹੁੰਦਾ ਇੱਕ ਮੈਂਟਲ ਟੌਰਚਰ ਹੁੰਦਾ ਉਹ ਮੈਂਟਲ ਟਾਰਚਰ ਕੀਤਾ ਵੀ ਡਿਬਰੂਗੜ੍ਹ ਦੇ ਵਿੱਚ ਭਾਈ ਅਮਰਤਪਾਲ ਖਾਲਸਾ ਤੇ ਉਹਦੇ ਸਾਥੀ ਉਥੇ ਐਨਐਸਏ ਦੇ ਵਿੱਚ ਨਜ਼ਰਬੰਦਿਆ ਤੇ ਉਹ ਅਨਮਨੁੱਖੀ ਗੱਲ ਇਹ ਆ ਕਿ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਸਰਕਾਰ ਨੇ ਲਾ ਦਿੱਤੇ ਇਹਦੀ ਵੀ ਅਸੀਂ ਕੋਰ ਲੈਂਦਾ ਕਰਦੇ ਆਂ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਉਹ ਸਾਰੇ ਕੁਝ ਛੁੱਟਣੇ ਨਹੀਂ ਦਿਹਾਈ ਨਹੀਂ ਹੋਣੀ ਉਹਨਾਂ ਦੀ ਉਹਨਾਂ ਨੂੰ ਪੰਜਾਬ ਦੇ ਵਿੱਚ ਬਹੁਤ ਹਾਈ ਸਕਿਉਰਿਟੀ ਜੇਲ੍ਹਾਂ ਹੈਗੀਆਂ ਆ ਉੱਥੇ ਉਹਨਾਂ ਨੂੰ ਤਬਦੀਲ ਕੀਤਾ ਜਾਵੇ ਤਾਂ ਕਿ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਪਲੱਸ ਉਹਨਾਂ ਦੀ ਕਿਉਂਕਿ ਲੰਬੇ ਦਿਨਾਂ ਦੇ ਉਹ ਵੀ ਹੜਤਾਲ ਭੁੱਖ ਹੜਤਾਲ ਤੇ ਬੈਠੇ ਆ ਤੇ ਜੇ ਭੁੱਖ ਹੜਤਾਲ 'ਚ ਕਿਸੇ ਸਰੀਰ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਉਹ ਪੰਜਾਬ ਸਰਕਾਰ ਸਿੱਧੇ ਤੌਰ ਤੇ ਉਹਦੇ ਲਈ ਜ਼ਿੰਮੇਵਾਰ ਹੋਊਗੀ ਕਿਉਂਕਿ ਇਹ ਕੋਈ ਗੱਲ ਔਕੀ ਨਹੀਂ ਸਿਰਫ ਜੇਲ੍ਹ ਦੀ ਤਬਦੀਲੀ ਹੋਣੀ ਆ ਤੇ ਆਪਾਂ ਇੱਥੇ ਦੇਖਦੇ ਆ ਵੀ ਇੱਥੇ ਵੀ ਕਿੜਕੜੇ ਹਾਈ ਸਕਿਊਰਿਟੀ ਜੇਲ੍ਹ ਸੈੱਗੀਆਂ ਸਾਡੇ ਜਿਹੜੇ ਆ ਉਹ ਵੀ ਬੈਠੇ ਆ ਉਹ ਵੀ ਭੁਖੜਦਾਲ ਨਹੀਂ ਨਾਲ ਕੀਤੀ ਉਹ ਬੱਚੇ ਜਦ ਭੁੱਖੇ ਬੈਠੇ ਤਾਂ ਅਸੀਂ ਵੀ ਭੁਖੜਦਾਲ ਕੀਤੀ ਆ ਸੋਸ ਪ੍ਰਸ਼ਾਸਨ ਜਿਹੜਾ ਸਰਕਾਰ ਪੰਜਾਬ ਚੇਤੇ ਤੌਰ ਤੇ ਇਹ ਕਿਸੇ ਮਸਲੇ ਤੇ ਕਦੇ ਗੰਭੀਰ ਹੀ ਨਹੀਂ ਹੋਈ ਔਰ ਜਿਵੇਂ ਅੱਜ ਹਾਲਾਤ ਚੱਲ ਰਹੇ ਖਾਸ ਕਰਕੇ ਸਿੱਖ ਮਸਲਿਆਂ ਦੇ ਵਿੱਚ ਇਹ ਜੇ ਇਹਨਾਂ ਦੀ ਤੁਰੰਤ ਕੋਈ ਨਾ ਚਾਰਾ ਜੋੜੀ ਇਹਨਾਂ ਨੇ ਕੀਤੀ ਫਿਰ ਕਈ ਵਾਰੀ ਸੰਘਰਸ਼ ਤਿੱਖੇ ਵੀ ਹੋ ਜਾਂਦੇ ਆ ਸੋ ਪੰਜਾਬ ਸਰਕਾਰ ਤੋਂ ਮੈਂ ਇਹ ਵੀ ਮੰਗ ਕਰਦਾ ਕਿ ਹਰ ਇੱਕ ਗੱਲ ਨੂੰ ਕੈਜੂਅਲ ਵੇਚ ਨਾ ਲਓ ਆ ਬੜੇ-ਬੜੇ ਸੈਂਟਰ ਦੀ ਸਰਕਾਰ ਤੇ ਵੀ ਸਾਨੂੰ ਬੜਾ ਵੱਡਾ ਇੱਕ ਗਿਲਾ ਆ ਕਿ ਜਿਹੜੇ ਤਿੰਨ ਸਿੰਘ ਸੀਗੇ ਭਾਈ ਬਲਵੰਤ ਸਿੰਘ ਰਾਜਵਾਨਾ ਤਾਂ ਬਾਹਰ ਵੀ ਨਹੀਂ ਆਉਣਾ ਉਹਦੀ ਤਾਂ ਲਾਈਫ ਇੰਪ੍ਰਿਜ਼ਨਮੈਂਟ ਕਰਨੀ ਸੀ ਤੇ ਭਾਈ ਦਵਿੰਦਰਪਾਲ ਭੁੱਲਰ ਤੇ ਉਹਨਾਂ ਦੇ ਨਾਲ ਗੁਰਦੀਪ ਸਿੰਘ ਖੜਾ ਉਹ ਸਾਰਿਆਂ ਦੀ ਦੋਹਾਂ ਦੀ ਰਿਹਾਈ ਹੋਣੀ ਸੀ ਤੇ ਇੱਕ ਦੀ ਭਾਈ ਰਾਜਵਾਨਾ ਸਾਹਿਬ ਦੀ ਜਿਹੜੀ ਉਸ ਫਾਂਸੀ ਦੀ سزا ਮਾਫ ਹੋਣੀ ਇਹਦੇ ਐਸੇ ਨਹੀਂ ਕੀਤੀ ਇਹ ਇਹਨਾਂ ਨੇ ਕੀਤੀ ਉਹ ਆ ਤੇ ਪਤਾ ਨਹੀਂ 19 ਤੋਂ ਲੈ ਕੇ 5 ਸਾਲ ਹੋ ਗਏ ਆ 2 ਸਾਲ ਤਾਂ ਸਾਨੂੰ ਵੀ ਲਗਾਤਾਰ ਹੀ ਸੰਘਰਸ਼ ਕਰਦਿਆਂ ਨੂੰ ਹੋ ਗਏ ਤੇ ਉਹ ਉਹਦੇ ਪਿੱਛੇ ਕੀ ਹੈਗਾ ਰਾਜਪੇ ਉਹ ਉਹਦੇ ਬਾਰੇ ਕੋਈ ਨਾ ਹਾਂ ਨਾ ਇਹ ਮੈਂ ਸਮਝਦਾ ਪਿਛਲੇ ਦਿਨੀ ਪਾਰਲੀਮੈਂਟ ਚ ਭਾਵੇਂ ਮਸਲਾ ਆਇਆ ਸੀ ਪਰ ਇੱਕ ਗੱਲ ਸੋਚ ਰੱਖਣੀ ਚਾਹੀਦੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਵੀ ਸੁਪਰੀਮ ਕੋਰਟ ਦੇ ਵਿੱਚ ਕਾਨੂੰਨ ਦੇ ਤਹਿਤ ਹੀ ਗਿਆ ਸੀ ਉਹ ਇਸ ਮੋਰਖ ਦੇ ਕਾਨੂੰਨ ਦੇ ਤਹਿਤ ਹੀ ਉਹ ਉੱਥੇ ਪਟੀਸ਼ਨ ਉਹਦੀ ਪਈ ਸੀ ਤੇ ਉਹਦੀ ਅਸੀਂ ਮੁਲਾਕਾਤ ਵੀ ਕੀਤੀ ਉਹ ਕਹਿੰਦੇ ਮੈਂ ਜੇਲ੍ਹ ਵੀ ਦਾ ਇੱਕ ਕਾਨੂੰਨ ਦੇ ਤਹਿਤ ਹੀ ਕੱਟ ਰਿਹਾ ਸੋ ਪਤਾ ਨਹੀਂ ਕਿਹੜੀਆਂ ਕਿਹੜੀਆਂ ਆਪਾਂ ਅਗਲੀ ਪ੍ਰੀਖਿਆ ਲੈਣੀਆਂ ਹੁੰਦੀਆਂ ਕਿਸੇ ਦੀਆਂ ਸੋ ਇਹਨਾਂ ਸਾਰਿਆਂ ਨੂੰ ਇਨਸਾਫ ਦੇਣਾ ਚਾਹੀਦਾ ਤੇ ਅਸੀਂ ਅੱਜ 5 ਵਜੇ ਗਵਰਨਰ ਸਾਹਿਬ ਨੇ ਵੀ ਸਾਨੂੰ ਸਮਾਂ ਦਿੱਤਾ ਥੋੜਾ ਜਿਹਾ ਉਹਦੇ ਵਿੱਚ ਅਸੀਂ ਕੁਝ ਮਸਲੇ ਆ ਜਿਹੜੇ ਸਾਡੇ ਗੰਭੀਰ ਦੋ ਤਿੰਨ ਉਹ ਬੈਠ ਕੇ ਉਹਨਾਂ ਦੇ ਨਾਲ ਡਿਸਕਸ ਕਰਾਂਗੇ ਸੋ ਤੁਹਾਨੂੰ ਸਮਾਂ ਤਾਂ ਥੋੜਾ ਦਿੱਤਾ ਕਿਉਂਕਿ ਅਸੀਂ ਇੱਥੋਂ ਨਿਕਲਣਾ ਵੀ ਆ 3 ਘੰਟੇ ਜਾਣ ਨੂੰ ਲੱਗਣੇ ਸੋ ਮੈਂ ਪੰਜਾਬ ਸਰਕਾਰ ਤੋਂ ਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉੱਥੇ ਉਹ ਵਿਚੋਲੇ ਤਾਂ ਬਣ ਗਏ ਪਰ ਵਿਚੋਲੇ ਕਈ ਵਾਰੀ ਬਣ ਕੇ ਨਿਕਲਿਆ ਇਕੱਠ ਨਹੀਂ ਤੇ ਉਹ ਵਿਚਾਰੇ ਉੱਥੇ ਮੈਂ ਜਾ ਕੇ ਵੀ ਆਇਆ ਆ ઠਾਂਡੇ ਦਿਨ ਚਲੋ ਹੁਣ ਨਿਕਲ ਗਏ ਤੇ ਉਥੇ ਇਦਾਂ ਲੱਗਦਾ ਵੀ ਜਿੱਦਾਂ ਇੱਕ ਮੁਲਖ ਇੱਕ ਪਾਸੇ ਬੈਠਾ ਦੂਆ ਮੁਲਖ ਦੂਏ ਪਾਸੇ ਬੈਠਾ ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀਆਂ ਇਹਨਾਂ ਕਿਸਾਨੀ ਮੁੱਦਿਆਂ ਨੂੰ ਚੱਕੇ ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ ਕਿਉਂਕਿ ਕਿਸਾਨੀ ਜੇ ਪੰਜਾਬ ਚ ਕਲਾਪਸ ਕਰ ਗਈ ਜਾਂ ਹਰਿਆਣਾ ਚ ਕਲਾਪਸ ਕਰ ਗਈ ਤੇ ਫੇਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਉਹ ਵੀ ਪੰਜਾਬੀ ਉੱਥੇ ਬੈਠੇ ਆ ਤੇ ਫੇਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਗੇ ਸੋ ਇੰਨੇ ਕ ਬੇਨਤੀ ਕਰਕੇ ਮੈਂ ਪਾਕਿਸਤਾਨ ਦੇ ਵਿੱਚ ਅੱਜ ਸਰਦਾਰ ਰਮੇਸ਼ ਸਿੰਘ ਜਿਹੜੇ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਆ ਤੇ ਸਤਵੰਤਪੂਰ ਜਿਹੜੀ ਉਹ ਜਨਸਖਤਰ ਬਣੀ ਉਹਨਾਂ ਦੋਹਾਂ ਨੂੰ ਵੀ ਵਧਾਈ ਦੇਣਾ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾਂ ਕਿ ਗੁਰੂ ਘਰਾਂ ਦੇ ਪ੍ਰਬੰਧ ਗੁਰਮਤ ਅਨੁਕੂਲ ਚਲਾਉਣੇ ਚਾਹੀਦੇ ਆ ਬੜੀਆਂ ਜਾਇਦਾਦਾਂ ਉਹ ਉੱਥੇ ਦੇ ਗੁਰਦੁਆਰੇ ਸਾਹਿਬਾਂ ਦੀਆਂ ਤੇ ਜਿਹੜੇ ਕੋਈ ਸੇਵਾ ਦਾ ਮੌਕਾ ਮਿਲਦਾ ਫਿਰ ਸੇਵਾ ਵਧੀਆ ਢੰਗ ਨਾਲ ਵਾ ਕੇ ਜਾਣੀ ਚਾਹੀਦੀ ਉਹਨਾਂ ਤੋਂ ਆਸ ਵੀ ਰੱਖਦਾ ਕਿ ਵਧੀਆ ਢੰਗ ਸੇਵਾ ਉਹ ਨਿਵਾਣਗੇ ਵਾਹ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜਿੱਦਾਂ ਮਹंगाई ਵੱਧਦੀ ਪਈ ਹੈ ਮੁਲਾਜ਼ਮਾਂ ਨੂੰ 3% ਆਪਾਂ ਮਹंगाई भत्ता ਦਿੰਦੇ ਆ ਪਹਿਲਾਂ 4 ਜਾਂ 6% ਲਾਇਆ ਜਾਂਦਾ ਸੀ ਹਾਲੇ ਹਾਲੇ ਦਾ ਹਾਲੇ ਪਿਛਲੇ ਸਾਲ ਵੀ ਲਾਇਆ ਤੇ ਏਦਾਂ ਹੁਣ ਵੀ ਅੱਗੇ 7-8% ਤਕਰੀਬਨ ਚੱਲ ਰਿਹਾ ਪਿਛਲੇ ਸਾਲ ਵੀ ਲਾਇਆ ਪਰ ਸੰਸਥਾਵਾਂ ਜਿਹੜੀਆਂ ਆ ਦੇਖੋ ਦੋਸਕ ਡਬਲ ਹੋ ਗਈ ਨਾ ਔਰ ਇਸ ਕਰਕੇ ਮੈਂ ਕਿਉਂਕਿ 19 ਦੇ ਵਿੱਚ ਜਦੋਂ ਇੱਥੇ ਆਇਆ ਸੀ ਕੋਈ ਗੱਲਾਂ ਤੁਹਾਨੂੰ ਸ਼ਾਇਦ ਧਿਆਨ ਤੇ ਨਹੀਂ ਆ ਇੱਥੇ ਇਹ ਬਾਈ ਲਾ ਜਿਹੜੇ ਸੀਗੇ ਸਾਰੇ ਅਮੈਂਡ ਹੋ ਗਏ ਜਿਹੜਾ 1900 ਗ੍ਰੇਡ ਤੇ ਸੀ ਉਹ 3800 ਚਲੇ ਗਿਆ 3800 ਵਾਲਾ 7600 ਚਲੇ ਗਿਆ 7600 ਵਾਲਾ ਗਾਹਾਂ 14200 ਚ ਚਲੇ ਗਿਆ ਉਹ ਉਦੋਂ ਉਨੇ ਚ ਲਾਗੂ ਹੋਏ ਸੀ ਹੁਣ ਉਹਦਾ ਹੁੰਦਾ ਕੀ ਆ ਕਿ ਜਿਹੜਾ 3800 ਬੇਸਿਕ ਚ ਗਿਆ ਉਹਦਾ 12 ਤੇ 12 24% ਦਾ ਪੀਐਫ ਚਲੇ ਗਿਆ ਉਹਦੀ ਫਿਰ ਗ੍ਰੈਜਿਟੀ ਕਿੰਨੀ ਵੱਧ ਗਈ ਇਹ ਕਿਉਂਕਿ ਸਾਡੇ ਪ੍ਰਬੰਧ ਦੀ ਗੱਲ ਆ ਇਹਨੂੰ ਵੀ ਆਪਾਂ ਇਦਾਂ ਲਾਈਟਲੀ ਨਾ ਲਿਆ ਕਰੀਏ ਜਾਂ ਕਰੀਏ ਗੱਲ ਇਹ ਸਾਡਾ ਟੱਬਰ ਆ ਇਹ ਸਾਡਾ ਪਰਿਵਾਰ ਆ ਤੇ ਪਰਿਵਾਰ ਦੇ ਵਿੱਚ ਰਜੈਕਟਿਵ ਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਹੋਇਆ ਹਾਲੇ ਕੋਈ ਗੱਲ ਨਹੀਂ ਸਾਲ ਪਿਆ ਫੇ ਹੋਰ ਵਿਚਾਰ ਕਰ ਲਾਂਗੇ ਹਾਲੇ ਪਿਛਲੇ ਸਾਲ ਬਣ ਕੇ ਨਹੀਂ ਵਿਸ਼ੇਸ਼ 3% ਦੇ ਸਾਰੇ ਨੂੰ ਯਾਦ ਆ ਜਿਹੜਾ 300 ਆ ਗਿਆ 300 ਤੋਂ ਉਹਨੂੰ ਚਲਿਆ ਗਿਆ 3 ਲੱਖ ਹਜ਼ਾਰ ਵਾਲੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ